ਹਾਂਜੀ ਦੋਸਤੋ, ਪਾਣੀ ਦਾ ਇੰਨਾ ਜ਼ਿਆਦਾ ਤੇਜ਼ ਵਹਾਅ ਵਾ, ਪਤਾ ਨਹੀਂ ਇੱਧਰੋਂ ਕਿੱਧਰੋਂ ਇੰਨਾ ਤੇਜ਼ ਪਾਣੀ ਆ ਰਿਹਾ ਵਾ ਕਿ ਇਹ ਜਿਹੜਾ ਵਾ ਤੁਸੀਂ ਵੇਖੋਗੇ ਪੈਰਾਂ ਤੇ ਖਲੋਤਾ ਨਹੀਂ ਜਾਣ ਡਿਆ। ਪਾਣੀ ਜਿਹੜਾ ਵਾ ਇੱਧਰ ਨੂੰ ਖਿੱਚ ਖਿੱਚ ਕੇ ਲੈ ਕੇ ਜਾ ਰਿਹਾ ਵਾ। ਤੇ ਇੱਧਰ ਨੂੰ ਤੁਸੀਂ ਵੇਖੋਗੇ ਸਾਡੇ ਵੀਰ ਜਿਹੜੇ ਆ ਸੇਵਾ ਲੈ ਕੇ ਕਿੱਥੋਂ ਤੱਕ ਜਾ ਰਹੇ ਆ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਰਬਜੀਤ ਗਿੱਲ ਔਰ Sarhadi lok virsa ਚੈਨਲ ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ। ਤੇ ਜੁੜੇ ਰਹੇ ਤੁਸੀਂ ਅੱਜ ਸਾਡੇ ਨਾਲ, ਕਿਉਂਕਿ ਅਸੀਂ ਗੱਗੋਮਾਹਲ ਪਿੰਡ ਦੇ ਵਿੱਚ ਖੜੇ ਆ। ਤੁਸੀਂ ਮੇਰੇ ਪਿੱਛੇ ਵੇਖ ਰਹੇ ਜੋ ਕਿ ਸੰਗਤਾਂ ਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਜਿਹੜਾ ਡਰ ਸੀਗਾ ਪਾਣੀ ਨੂੰ ਲੈ ਕੇ ਕਿ ਪਾਣੀ ਨੇ ਸਾਰਾ ਹੀ ਨੁਕਸਾਨ ਕਰ ਦਿੱਤੇ ਆ। ਪਰ ਜਦੋਂ ਸਾਡੇ ਵੀਰ ਪੰਜਾਬੀ ਜਿਹੜੇ ਆ ਲੰਗਰ ਦੀ ਸੇਵਾ ਬੜੀ ਦੂਰੋਂ ਦੂਰੋਂ ਲੈ ਕੇ ਆ ਰਹੇ ਆ ਤੇ ਲੋਕਾਂ ਨੂੰ ਥੋੜ੍ਹੀ ਇਸ ਗੱਲ ਦੀ ਖੁਸ਼ੀ ਹੋ ਗਈ ਆ ਕਿ ਸਾਡੇ ਪੰਜਾਬੀ ਭਰਾ, ਸਾਡੇ ਵੀਰ ਸਾਡੇ ਨਾਲ ਖੜੇ ਨੇ। ਮੈਂ ਪਿਛਲੀ ਵੀਡੀਓ 'ਚ ਦੱਸਿਆ ਸੀ ਕਿ ਪੰਜਾਬ ਹੀ ਉਜਾੜਨ ਵਾਲੇ ਖੁਦ ਹੀ ਉਜੜ ਗਏ, ਪੰਜਾਬ ਗੁਰਾਂ ਦੀ ਕਿਰਪਾ ਦੇ ਨਾਲ ਵਸਦਾ ਏ। ਇਹ ਪੰਜਾਬ ਦੇ ਵਿੱਚ ਗੁਰੂਆਂ ਪੀਰਾਂ ਦੀ ਧਰਤੀ ਆ, ਯੋਧੇ ਵਲੀਆਂ ਪੈਗੰਬਰਾਂ ਦੀ ਧਰਤੀ ਆ। ਤੁਸੀਂ ਵੇਖ ਰਹੇ ਜੋ ਕਿ ਬੜੀ ਸ਼ਰਧਾ ਭਾਵਨਾ ਦੇ ਨਾਲ ਦੂਰੋਂ ਦੂਰੋਂ ਜਿਹੜੀਆਂ ਸੰਗਤਾਂ ਜਿਹੜੀਆਂ ਵਾ ਲੰਗਰ ਪ੍ਰਸ਼ਾਦਾ ਲੈ ਕੇ, ਇੱਧਰ ਤੁਸੀਂ ਥੋੜ੍ਹਾ ਕੈਮਰਾ ਲੈ ਕੇ ਅੱਗੇ ਆਓ। ਲਗਾਤਾਰ ਤੁਸੀਂ ਵੇਖ ਰਹੇ ਜੋ ਕਿ ਕੱਚਾ ਪੱਕਾ ਰਾਸ਼ਨ ਜਿਹੜਾ ਵਾ ਸੰਗਤਾਂ ਤੱਕ ਜਿਹੜਾ ਵਾ ਪਹੁੰਚਾਇਆ ਜਾ ਰਿਹਾ ਵਾ। ਤੁਸੀਂ ਇੱਧਰ ਵੇਖੋ ਕਿ ਰਾਸ਼ਨ ਦੇ ਜਿਹੜੇ ਆ ਟੱਬ ਭਰੇ ਆ, ਸਬਜ਼ੀਆਂ ਬਣਾ ਕੇ ਜਿਹੜਾ ਲੈ ਕੇ ਆਏ ਆ ਔਰ ਪਾਣੀ ਦੀ ਲਗਾਤਾਰ ਜਿਹੜੀ ਆ ਸੇਵਾ ਚੱਲ ਰਹੀ ਆ। ਔਰ ਪਿੰਡ ਦੇ ਵਿੱਚ ਵੀ ਦੋਸਤੋ ਬਹੁਤ ਜ਼ਿਆਦਾ ਪਾਣੀ ਆ, ਅੱਗੇ ਟਰਾਲੀਆਂ ਨਹੀਂ ਜਾ ਸਕਦੀਆਂ ਕਿਉਂਕਿ ਗਲੀਆਂ ਦੇ ਵਿੱਚ ਬਹੁਤ ਗਲੀਆਂ ਭੀੜੀਆਂ ਨੇ, ਪਰ ਫੇਰ ਵੀ ਜਿਹੜਾ ਵਾ ਦੂਰ ਦੂਰ ਤੱਕ ਜਿਹੜਾ ਸੰਗਤ ਜਿਹੜਾ ਵਾ ਰਾਸ਼ਨ ਪਾਣੀ ਲੈ ਕੇ ਜਾ ਰਹੀ ਆ। ਤੇ ਆਓ ਦੋਸਤੋ, ਆਪਾਂ ਲੋਕਾਂ ਨਾਲ ਗੱਲਾਂ ਬਾਤਾਂ ਵੀ ਕਰਦੇ ਆ ਤੇ ਨਾਲੇ ਵੇਖਦੇ ਆ ਕਿ ਕਿੰਨੀ ਕੁ ਸ਼ਰਧਾ ਭਾਵਨਾ ਦੇ ਨਾਲ ਇਹ ਭਰੇ ਆ ਤੇ ਕਿੰਨਾ ਕੁ ਚੱਲ ਰਿਹਾ ਵਾ। ਹਾਂਜੀ ਗੁਰੂ ਪਿਆਰੀ ਸਾਧ ਸੰਗਤ ਜੀ, ਮੇਰੇ ਨਾਲ ਵੇਖੋ ਆਹ ਬਾਬਾ ਜੀ ਨੇ, ਇਹ ਗੁਰੂ ਕੀ ਮੱਤੇਵਾਲ ਤੋਂ ਜਿਹੜਾ ਵਾ ਸੇਵਾ ਲੈ ਕੇ ਆਏ ਨੇ। ਅਚਾਰ ਦੀ ਸੇਵਾ ਚੱਲ ਰਹੀ, ਨਾਲ ਫੁਲਕਿਆਂ ਦੀਆਂ ਵੇਖੋ ਕਿ ਪੰਡਾਂ ਬੱਝੀਆਂ ਨੇ। ਕਹਿੰਦੇ ਆ ਕਿ ਅਸਾਂ ਕਿਸੇ ਨੂੰ ਨਾ ਭੁੱਖੇ ਸੌਣ ਦੇਣਾ, ਕਿਉਂਕਿ ਤੁਸੀਂ ਪਿੱਛੇ ਵੇਖਿਆ ਕਿ ਪਾਣੀ ਬਹੁਤ ਹੀ ਜ਼ਿਆਦਾ ਜਿਹੜਾ ਵਾ ਤੇਜ਼ੀ ਦੇ ਨਾਲ ਚੱਲ ਰਿਹਾ ਵਾ, ਪਰ ਲੋਕ ਰਿਸਕ ਲੈ ਕੇ ਜਿਹੜੀ ਆ ਸੇਵਾ ਆਪਣੇ ਤੱਕ ਪਹੁੰਚ ਰਹੇ। ਕਰਦੇ ਬਾਬਾ ਜੀ ਨਾਲ ਗੱਲਬਾਤ। ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਹੜੇ ਪਿੰਡ ਤੋਂ ਦੱਸਿਆ ਸੀ?
ਗੁਰਦੁਆਰਾ ਗੁਰੂ ਕੀ ਪੇਰ ਸਾਹਿਬ, ਪਾਤਸ਼ਾਹੀ ਛੇਵੀਂ, ਮਹਿਤਾ ਰੋਡ, ਅੰਮ੍ਰਿਤਸਰ ਤੋਂ ਜੀ।
ਅੱਛਾ, ਕੀ ਸੇਵਾ ਲੈ ਕੇ ਆਏ ਜੋ?
ਆਈ ਰਸਦ ਪਾਣੀ ਗੱਫਿਆਂ ਦੀ, ਬਿਸਕੁਟ, ਜੋ ਜਲ, ਦੁੱਧ ਬੱਚਿਆਂ ਲਈ ਸਭ ਕੁਝ ਲੈ ਕੇ ਆਏ ਆ। ਇੱਕ ਨਾਲ ਸਾਡੇ ਸਿੰਘ ਨੇ ਜੱਬੋਵਾਲ ਤੋਂ, ਭਾਈ ਗੁਰਬਖਸ਼ ਸਿੰਘ ਦੀ ਅਕੈਡਮੀ ਤੋਂ, ਉਹਨਾਂ ਦੀ ਬੇੜੀ ਆ, ਉਹਨਾਂ ਦੇ ਨਾਲ ਅਸੀਂ ਸਾਥ ਦੇ ਰਹੇ ਹਾਂ, ਜਲ ਪਾਣੀ,
ਬਾਬਾ ਜੀ, ਤੁਸੀਂ ਥੋੜ੍ਹਾ ਕਿ ਇੱਥੇ ਕੁ ਖੜੋ ਮੇਰੇ, ਇੱਥੇ ਆਓ।
ਅੱਛਾ, ਤੁਸੀਂ ਮੈਨੂੰ ਇਹ ਦੱਸੋ ਕਿ ਸਾਡੇ ਗੁਰੂ ਘਰਾਂ ਦੇ ਵਿੱਚ ਸੇਵਾ ਤੇ ਚੱਲਦੀ ਰਹਿੰਦੀ ਆ। ਜੀ। ਸੇਵਾ ਸਾਡੇ ਕਦੀ ਰੁਕੀ ਨਹੀਂ। ਜਿਉਂ ਗੁਰੂ ਮਹਾਰਾਜ ਨੇ 20 ਰੁਪਏ ਦਾ ਲੰਗਰ ਸ਼ੁਰੂ ਕੀਤਾ, ਅੱਜ ਦੇ ਦਿਨਾਂ ਤੱਕ ਉਹ 20 ਰੁਪਏ ਦਾ ਜਿਹੜਾ ਲੰਗਰ ਨਹੀਂ ਖਤਮ ਹੋਇਆ। ਆਪਾਂ ਦੀ ਰੋਜ਼ ਹੀ ਸੇਵਾ ਚੱਲਦੀ ਆ, ਪਰ ਅੱਜ ਦੀ ਜਿਹੜੀ ਸੇਵਾ ਚੱਲ ਰਹੀ ਆ, ਇਹ ਤੁਹਾਨੂੰ ਹੁਣ ਕਿੱਦਾਂ ਦਾ ਲੱਗ ਰਿਹਾ ਵਾ?
ਇਹਦਾ ਬਹੁਤ ਦੁੱਖ ਆ ਰਿਹਾ ਵਾ, ਕਿਉਂਕਿ ਅੱਜ ਕੱਲ੍ਹ ਲੋਕ ਬਹੁਤ ਪਰੇਸ਼ਾਨ ਵਾ।
ਹਾਂ ਹਾਂ।
ਕਿਸੇ ਦੇ ਡੰਗਰ ਨਹੀਂ ਲੱਭ ਰਹੇ ਇੱਥੋਂ, ਬੜੇ ਲੋਕ ਤੰਗ ਆ। ਪਹਿਲਾਂ ਸਰਕਾਰ ਨੂੰ ਚਾਹੀਦਾ ਇਹ ਚੀਜ਼ ਦਾ ਹੱਲ ਕੱਢਿਆ ਜਾਵੇ।
ਜੀ ਜੀ। ਬਾਪੂ ਜੀ, ਤੁਸੀਂ ਸੇਵਾ ਕਰ ਰਹੇ ਜੋ, ਤੁਹਾਡੇ ਤੋਂ ਲੋਕ ਪ੍ਰਸ਼ਾਦਾ ਖਾ ਰਹੇ ਆ, ਤੁਹਾਨੂੰ ਕਿੱਦਾਂ ਲੱਗ ਰਿਹਾ ਵਾ?
ਸਾਨੂੰ ਬਹੁਤ ਹੀ ਵਧੀਆ ਲੱਗ ਰਿਹਾ ਹੈ ਜੀ।
ਵਧੀਆ ਲੱਗ ਰਿਹਾ ਕਿ ਆਪਣਿਆਂ ਦੀ ਆਪਾਂ ਸੇਵਾ ਕਰ ਰਹੇ ਆ, ਆਪਾਂ ਆਪਣੇ ਭਰਾਵਾਂ ਦੇ ਲਾਗੇ ਪਹੁੰਚੇ ਆ। ਬਾਪੂ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਇਹੋ ਹੀ ਮਹਾਰਾਜ ਜੀ, ਅਸੀਂ ਤੇ ਸੰਗਤ ਦੀ ਸੇਵਾ ਕਰਨ ਡਏ ਆਂ।
ਜੀ, ਜੀ।
ਸੰਗਤ ਬਹੁਤ ਤੰਗ ਵਾ ਗਈ, ਪਰੇਸ਼ਾਨ ਵਾ ਗਈ।
ਹੜ੍ਹ ਪੀੜਤ ਲੋਕ ਨੇ, ਹਾਂਜੀ, ਜਿਹੜੇ ਹੜ੍ਹ ਦੀ ਲਪੇਟ ਦੇ ਵਿੱਚ ਫਸੇ ਨੇ, ਅੱਜ ਉਹਨਾਂ ਤੱਕ ਪ੍ਰਸ਼ਾਦਾ ਪਹੁੰਚਾ ਕੇ ਤੇ ਕਿੰਨਾ ਕੁ ਮਨ ਨੂੰ ਸਕੂਨ ਆ ਰਿਹਾ?
ਪਹੁੰਚਾ ਰਹੇ ਹਾਂ ਜੀ, ਮਹਾਰਾਜ, ਬਹੁਤ ਮਹਾਰਾਜ ਮਨ ਖੁਸ਼ ਹੋਣ ਡਿਆ ਵੀ ਉਹਨਾਂ ਨੂੰ ਪ੍ਰਸ਼ਾਦਾ ਛਕਣਾ ਮਿਲਣਾ ਚਾਹੀਦਾ ਵਾ।
ਜੀ ਜੀ।
ਹਾਂਜੀ।
ਤੇ ਮੈਂ ਆਪਣੇ ਚੈਨਲ ਦੇ ਰਾਹੀਂ ਵੀ ਅਰਦਾਸ ਕਰਦਾ, ਨਾਲੇ ਸੰਗਤਾਂ ਖੜੀਆਂ ਨੇ, ਸਾਰਿਆਂ ਦੇ ਮਾਧਿਅਮ ਦੇ ਨਾਲ ਅਰਦਾਸ ਕਰਦਾ ਵਾਂ ਕਿ ਪ੍ਰਮਾਤਮਾ ਜਿਹੜੇ ਸਾਡੇ ਗੁਰੂ ਮਹਾਰਾਜ ਦਾ ਲੰਗਰ ਵਾ, ਏਦਾਂ ਹੀ ਸਦਾ ਹੀ ਚੱਲਦਾ ਰੱਖੇ ਤੇ ਏਦਾਂ ਹੀ ਸਦਾ ਹੀ ਬਰਕਤਾਂ ਜਿਹੜੀਆਂ ਪੈਂਦੀਆਂ ਰਹਿਣ। ਤੇ ਆਓ ਦੋਸਤੋ, ਹੁਣ ਆਪਾਂ ਅੱਗੇ ਲੋਕਾਂ ਨਾਲ ਗੱਲਬਾਤ ਕਰਦੇ ਆਂ ਤੇ ਵੇਖਦੇ ਆਂ ਕੀ ਹੁਣ ਮਾਹੌਲ ਆ ਅੱਗੇ ਦਾ। ਬਾਬਾ ਜੀ, ਕਿੱਥੋਂ ਕੁ ਸੇਵਾ ਕਰਕੇ ਆ ਰਹੇ ਜੇ? ਹਾਂਜੀ, ਕਿੱਥੋਂ ਆ ਰਹੇ?
ਕਿਲ੍ਹਾ ਆਨੰਦਗੜ੍ਹ ਵਾਲੇ ਬਾਬੇ।
ਅੱਛਾ, ਕਿਲ੍ਹਾ ਆਨੰਦਗੜ੍ਹ ਵਾਲੇ ਬਾਬਿਆਂ ਦੀ ਸੇਵਾ ਆਈ ਆ। ਅੱਛਾ, ਬੜੀ ਦੂਰੋਂ ਦੂਰੋਂ ਸੇਵਾ ਆ ਰਹੀ ਆ ਫਿਰ ਤੇ।
ਹੈਲੋ।
ਤੇ ਸੇਵਾ ਕਰਕੇ ਫਿਰ ਕਿੱਦਾਂ ਦਾ ਲੱਗ ਰਿਹਾ ਅੱਜ? ਬਹੁਤ ਵਧੀਆ।
ਲੱਗਦਾ ਤੇ ਬਹੁਤ ਵਧੀਆ, ਆਹ ਜੋ ਮਾਹੌਲ ਹੈ, ਇਹ ਖਰਾਬ ਲੱਗਦਾ।
ਹਾਂ, ਲਓ, ਦੇਖੋ, ਆਪਣੇ ਲੰਗਰ ਤੇ ਚੱਲਦੇ ਰਹਿੰਦੇ ਭਰਾ, ਜਿਹੜਾ ਦੁੱਖ ਦੀ ਘੜੀ ਚ ਆਏ ਜੇ ਨਾ, ਇਹ ਸਾਡੇ ਚੈਨਲ ਨੂੰ ਔਰ ਸਾਡੇ ਭਰਾਵਾਂ ਨੂੰ ਬਹੁਤ ਜ਼ਿਆਦਾ ਖੁਸ਼ ਹੋ ਰਹੇ ਆਂ ਅਸੀਂ ਕਿ ਤੁਸੀਂ ਐਡੀ ਦੂਰੋਂ ਚੱਲ ਕੇ ਆਏ ਜੋ। ਤੇ ਮਿਹਰਬਾਨੀ, ਧੰਨਵਾਦ। ਹਾਂਜੀ ਦੋਸਤੋ, ਅਸੀਂ ਹੁਣ ਪਿੰਡ ਗੱਗੋਮਾਹਲ ਦੇ ਵਿੱਚ ਜਿਹੜਾ ਐਂਟਰ ਹੋਣ ਲੱਗੇ ਆਂ। ਤੁਸੀਂ ਵੇਖ ਰਹੇ ਹੋ ਪਾਣੀ ਬਹੁਤ ਜ਼ਿਆਦਾ ਤੇਜ਼ ਵਾ ਤੇ ਆਹ ਸਾਡੀ ਜਿਹੜੀ ਸੇਵਾ ਵਾਲੀ ਟਰਾਲੀ ਆ, ਉਹ ਅੱਗੇ ਚੱਲ ਗਈ ਆ। ਅਸੀਂ ਉਹਨਾਂ ਵੀਰਾਂ ਦੇ ਨਾਲ ਜਿਹੜੀ ਆ ਰਲ ਕੇ ਸੇਵਾ ਲੈ ਕੇ ਆਏ ਆ। ਮੈਂ ਬੇਨਤੀ ਕਰਦਾ ਕਿ ਸਾਰੇ ਹੀ ਚੈਨਲ ਉਪਰਾਲਾ ਕਰੋ, ਕਿਉਂਕਿ ਸਾਡਾ ਆਹ ਕੰਮ ਵਾ ਕਿ ਆਪਾਂ ਲੋਕਾਂ ਦੀਆਂ ਖਬਰਾਂ ਵਿਖਾਉਂਦੇ ਆ, ਪਰ ਸਾਡਾ ਇਹ ਵੀ ਫਰਜ਼ ਬਣਦਾ ਪੰਜਾਬੀ ਨਾਂ ਦੇ ਹੋਣ ਤੇ ਕਿ ਆਪਾਂ ਵੀ ਸੇਵਾ ਦੇ ਵਿੱਚ ਕੁਝ ਵੀ ਤਿਲ ਫੁੱਲ ਪਾਈਏ ਤੇ ਸਾਰਿਆਂ ਦੀ ਸੇਵਾ ਕਰੀਏ। ਤੇ ਆਜੋ ਸਾਡੇ ਨਾਲ।
ਹਾਂਜੀ ਦੋਸਤੋ, ਜੇ ਸਾਡਾ ਚੈਨਲ ਏਡਾ ਵੱਡਾ ਉਪਰਾਲਾ ਕਰ ਰਿਹਾ ਵਾ, ਕਿੱਥੋਂ ਤੱਕ, ਇਹ ਜਿਹੜਾ ਪਾਣੀ ਦੇ ਵਿੱਚੋਂ ਦੀ ਹੋ ਕੇ ਅਸੀਂ ਕਿੰਨੀ ਦੂਰ ਤੱਕ ਪਹੁੰਚੇ ਹਾਂ, ਤੇ ਤੁਸੀਂ ਜਿਹੜਾ ਵਾ ਸ਼ੇਅਰ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਕਰ ਦਿਓ, ਕਿਉਂਕਿ ਸਾਨੂੰ ਵੇਖੋ ਸਾਹ ਚੜ੍ਹ ਗਿਆ ਵਾ, ਪਾਣੀ ਦੇ ਵਿੱਚ ਤੁਰਨਾ ਵੀ ਬਹੁਤ ਜ਼ਿਆਦਾ ਔਖਾ ਵਾ। ਇਸ ਕਰਕੇ ਮੈਂ ਬੇਨਤੀ ਕਰਦਾ, ਵੀਡੀਓ ਨੂੰ ਜਿਹੜਾ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਦਾਨੀ ਸੱਜਣਾਂ ਤੱਕ ਪਹੁੰਚੇ, ਲੋਕਾਂ ਤੱਕ ਪਹੁੰਚੇ। ਤੁਸੀਂ ਵੇਖ ਰਹੇ ਹੋ ਪਿੱਛੇ ਕਿ ਲਗਾਤਾਰ ਹੀ ਜਿਹੜਾ ਵਾ ਸੇਵਾ ਦਾ ਉਪਰਾਲਾ ਜਿਹੜਾ ਵਾ ਬੜੇ ਜ਼ੋਰਾਂ ਦੀ। ਬਾਬਾ ਜੀ, ਤੁਸੀਂ ਕਿੱਥੋਂ ਸੇਵਾ ਲੈ ਕੇ ਆਏ ਜੀ?
ਅਸੀਂ ਭਾਰਤੀ ਕਿਸਾਨ ਯੂਨੀਅਨ, ਗੁਰਦੁਆਰਾ ਸੰਗਤ ਸਾਹਿਬ ਰਣਜੀਤ ਵਿਹਾਰ ਲੋਹਾਰਕਾ ਰੋਡ ਅੰਮ੍ਰਿਤਸਰ ਤੋਂ।
ਅੱਛਾ ਜੀ।
ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਟਰਾਲੀ ਭਰ ਕੇ ਬਣਿਆ ਲੰਗਰ, ਪਾਣੀ, ਟੁੱਥਪੇਸਟ, ਸਾਬਣ, ਤੇਲ, ਬੁਰਸ਼, ਮੋਮਬੱਤੀਆਂ, ਡੱਬੀਆਂ, ਰੋਜ਼ ਦਾ ਜੋ ਸਮਾਨ ਹੁੰਦਾ ਉਹ ਸਾਰਾ ਭਰ ਕੇ ਟਰਾਲੀ ਲਿਆਏ ਆਂ ਸਾਰੀ ਸੰਗਤ ਦੇ ਸਹਿਯੋਗ ਨਾਲ।
ਠੀਕ ਹੈ ਜੀ। ਹਾਂਜੀ। ਹਾਂਜੀ।
ਪਰਮਾਤਮਾ ਇਹੋ ਜਿਹੀ ਘੜੀ ਕਿਸੇ ਨੂੰ ਨਾ ਵਿਖਾਵੇ। ਸਾਰੇ ਪਾਸੇ ਵੇਖੋ ਪਾਣੀ ਪਾਣੀ ਆ, ਪਿੰਡਾਂ ਦੇ ਪਿੰਡ ਡੁੱਬੇ ਪਏ ਆ, ਫਸਲਾਂ ਪੁੱਤਾਂ ਵਾਂਗੂੰ ਪਾਲੀਆਂ ਡੁੱਬ ਗਈਆਂ। ਬੜਾ ਮਾੜਾ ਏ ਹਾਲ, ਲੇਕਿਨ ਇਹ ਕੁਦਰਤ ਦੀ ਕਰੋਪੀ ਤੋਂ ਅਸੀਂ ਅਰਦਾਸ ਕਰਦੇ ਹਾਂ ਕਿ ਛੇਤੀ ਨਿਜਾਤ।
ਬਾਬਾ ਜੀ, ਤੁਸੀਂ ਗੱਲ ਕਰੋ। ਚਲੋ ਕੋਈ ਨਾ ਕਰੋ, ਆਪਾਂ ਸੇਵਾ ਕਰਨ ਡਏ ਆਂ। ਇਹਦੇ ਵਿੱਚ ਕੋਈ ਗੱਲ ਨਹੀਂ।
ਵੱਲੋਂ।
ਆ ਮੈਂ ਫੜਦਾ ਫੜਦਾ।
ਹਾਂਜੀ, ਅਸੀਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਜ਼ਿਲ੍ਹਾ ਸਕੱਤਰ ਅੰਮ੍ਰਿਤਸਰ।
ਜੀ, ਜੀ।
ਧਰਮਿੰਦਰ ਸਿੰਘ ਛੀਨਾ ਜੀ। ਇਹ ਜੀ ਜਿਹੜੀ ਕੁਦਰਤ ਨੇ ਕਰੋਪੀ ਬਖਸ਼ੀ ਆਪਾਂ ਨੂੰ, ਇਹਦੇ ਸਾਥ ਦੇਣ ਲਈ ਅਸੀਂ ਲੋਹਾਰਕਾ ਰੋਡ ਤੋਂ, ਅੰਮ੍ਰਿਤਸਰ ਤੋਂ ਆਪਣੀ ਸੰਗਤ ਸਾਰੀ ਇਕੱਠੀ ਹੋ ਕੇ ਨਾਲ ਗੁਰਦੁਆਰਾ ਕਮੇਟੀ ਤੋਂ ਸਹਿਯੋਗ ਦੇ ਨਾਲ।
ਸਾਰੇ ਸਹਿਯੋਗ ਦੇ ਨਾਲ ਆਏ ਆ। ਹਾਂਜੀ ਦੋਸਤੋ, ਆਓ ਆਪਾਂ ਥੋੜਾ ਕੈਮਰੇ ਨਾਲ ਵੇਖਦੇ ਹਾਂ ਕਿ ਬਾਪੂ ਜੀ ਆ ਜਾਓ ਤੁਸੀਂ ਨਾਲ, ਕਿ ਬਹੁਤ ਰਾਸ਼ਨ ਲੈ ਕੇ ਆਏ ਨੇ ਤੇ ਆਪਾਂ ਤੁਹਾਨੂੰ ਥੋੜਾ ਕੈਮਰੇ ਦੇ ਨਾਲ ਦਿਖਾ ਦਈਏ। ਇੱਧਰ ਆਓ, ਥੋੜਾ ਪਿੱਛੇ ਆਓ ਬਾਪੂ ਜੀ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਅੱਛਾ ਜੀ, ਅੱਜ ਸੇਵਾ ਲੈ ਕੇ ਪਹੁੰਚੇ ਜੋ ਤੇ ਪਹਿਲਾਂ ਤੇ ਤੁਹਾਡਾ ਸਾਡੇ Sarhadi lok virsa ਚੈਨਲ ਵੱਲੋਂ ਬਹੁਤ ਜ਼ਿਆਦਾ ਧੰਨਵਾਦ ਹੈ ਕਿ ਤੁਸੀਂ ਐਡੀ ਦੂਰੋਂ ਜਿਹੜਾ ਸੇਵਾ ਲੈ ਕੇ ਆਏ ਜੋ। ਤੇ ਅੱਜ ਭਰਾਵਾਂ ਦੀ ਸੇਵਾ ਕਰਕੇ, ਉਹਨਾਂ ਵੀਰਾਂ ਦੀ ਸੇਵਾ ਕਰਕੇ, ਮਾਵਾਂ ਦੀ ਸੇਵਾ ਕਰਕੇ ਕਿੱਦਾਂ ਲੱਗ ਰਿਹਾ ਵਾ?
ਬਹੁਤ ਵਧੀਆ ਲੱਗ ਰਿਹਾ।
ਅੱਗੇ ਆ ਜਾਓ ਥੋੜਾ, ਥੱਲੇ ਆ ਜਾਓ।
ਬਹੁਤ ਵਧੀਆ ਲੱਗ ਰਿਹਾ ਜੀ ਸਾਨੂੰ।
ਜੀ, ਜੀ।
ਵੀ ਸਾਨੂੰ ਇਹ ਮਹਾਰਾਜ ਨੇ ਮੌਕਾ ਦਿੱਤਾ ਵੀ ਚਲੋ ਪ੍ਰਮਾਤਮਾ ਨਾ ਹੀ ਇਹੋ ਜਿਹਾ ਕੰਮ ਪਾਵੇ।
ਪਾਵੇ।
ਪਰ ਜੇ ਹੁਣ ਪੈ ਗਿਆ ਤੇ ਸਾਡਾ ਹੀ ਕੰਮ ਆ, ਭੈਣਾਂ ਭਰਾਵਾਂ ਦਾ ਇੱਕ ਆਸਰਾ ਹੁੰਦਾ, ਭਾਵੇਂ ਰਿਸ਼ਤੇਦਾਰ ਹੋਵੇ, ਭਾਵੇਂ ਕੋਈ ਯਾਰ ਦੋਸਤ ਹੋਵੇ, ਜਿੱਥੇ ਵੀ ਬੰਦਾ ਸਾਡਾ ਫਰਜ਼ ਬਣਦਾ ਪਹੁੰਚਣ ਦਾ।
ਜੀ, ਜੀ।
ਵੀ ਇਹ ਜੇ ਲੋਕ ਆਪਣੇ ਇੰਨੀ ਮੁਸ਼ਕਲ 'ਚ ਫਸੇ ਆ, ਹਾਂ, ਹਾਂ। ਅਸੀਂ ਉਹਨਾਂ ਦਾ ਸਾਥ ਦਈਏ।
ਜੀ, ਠੀਕ ਹੈ।
ਜਿਸ ਤਰ੍ਹਾਂ ਹੋ ਸਕਦਾ ਅਸੀਂ ਸਾਰੇ ਆਪਣੇ ਰਲ ਮਿਲ ਕੇ ਆਪਣੇ ਮੁਹੱਲੇ
ਹਾਂਜੀ ਦੋਸਤੋ, ਇਹ ਉਹ ਲੰਗਰ ਵਾ ਕਿ ਜਿਹੜਾ ਸਾਡੇ ਗੁਰੂ ਮਹਾਰਾਜ ਨੇ 20 ਰੁਪਏ ਦਾ ਸ਼ੁਰੂ ਕੀਤਾ ਤੇ ਤੁਸੀਂ ਵੇਖ ਲਓ ਕਿ ਟਰਾਲੀਆਂ ਦੀਆਂ ਟਰਾਲੀਆਂ ਭਰ ਕੇ ਆ ਰਿਹਾ ਵਾ ਲੰਗਰ, ਤੇ ਇਹ ਲੰਗਰ ਜਿਹੜਾ ਵਾ ਸਦਾ ਵਾਸਤੇ ਏਦਾਂ ਹੀ ਚੱਲਦਾ ਰਹਿਣਾ ਵਾ। ਆ ਫੜਾਓ ਰਾ ਮੇਰੇ ਵੱਲ ਇੱਧਰ। ਆਹ ਰਸ ਵੀ ਫੜਿਓ, ਰਸ।
ਆਹ ਵੇਖ ਲਓ।
ਹੈਂ? ਆ ਜਾਓ, ਆ ਜਾਓ।
ਅੱਛਾ, ਇਹਦੇ 'ਚ ਹੈਗਾ ਜੇ ਬਰੱਸ਼ ਜੇ ਤੇ ਕੋਲਗੇਟਾਂ ਜੇ, ਇਹ ਰਸ ਆ ਤੇ ਇਹਦੇ ਵਿੱਚ ਬਿਸਕੁਟ ਜੇ, ਠੀਕ ਆ ਜੀ। ਤੇ ਜੇ ਹੋਰ ਵੀ ਕਿਸੇ ਚੀਜ਼ ਦੀ ਜ਼ਰੂਰਤ ਆ ਤੇ ਪਾਣੀ ਦੀਆਂ ਬਥੇਰਾ, ਵਿੱਚ ਪਾਣੀ ਵੀ ਪਿਆ ਜੀ। ਹਾਂਜੀ, ਪਾਣੀ ਚਾਹੀਦਾ, ਪਾਣੀ? ਹੈਂ? ਅੱਛਾ, ਆਹ ਪਾਣੀ ਰੱਖ ਦਿਓ ਇੱਥੇ, ਆਹ ਪਾਣੀ ਇੱਥੇ ਰੱਖ ਦਿਓ, ਇੱਥੇ ਰੱਖ ਦਿਓ ਜੀ। ਇਹ 'ਚ ਕੀ ਆਪਾਂ ਭਲਾ? ਹੈਂ? ਅੱਛਾ ਬਾਬਾ ਜੀ, ਇਹਦੇ 'ਚ ਸਾਰਾ ਕੁਝ ਤਿਆਰ ਵਾ, ਮਹਾਰਾਜ ਦਾ ਲੰਗਰ ਆ ਤੇ ਤੁਸੀਂ ਰੱਖੋ, ਠੀਕ ਹੈ ਜੀ। ਆਪਾਂ ਨਾ ਆਪਣੇ ਚੈਨਲ ਦੇ ਜ਼ਰੀਏ ਨਾ ਤੁਹਾਡੇ ਅੱਗੇ ਬੇਨਤੀ ਕਰਨਾ ਚਾਹੁੰਦੇ ਆਂ ਹੱਥ ਜੋੜ ਕੇ ਕਿ ਤੁਸੀਂ ਕੁਝ ਰੋਡਾਂ ਦੇ ਉੱਤੇ ਤੁਹਾਡੇ ਘਰ ਨੇ, ਹਨਾ, ਤੁਸੀਂ ਕੁਝ ਇਹੋ ਜਿਹੀ ਖਬਰ ਰੱਖਿਆ ਕਰੋ ਕਿ ਦੂਰ ਨੇੜੇ ਜਿਹੜੇ ਡੇਰੇ ਆ ਜਿਨ੍ਹਾਂ ਤੱਕ ਨਹੀਂ ਸਮਾਨ ਗਿਆ, ਹਨਾ। ਨਹੀਂ, ਨਹੀਂ, ਵੇਖੋ, ਤੁਹਾਡਾ ਫਰਜ਼ ਬਣਦਾ ਵਾ ਵੀ ਚਲੋ ਅਸੀਂ ਰੋਡ ਤੇ ਆ, ਪਰ ਕਈ ਲੋਕ ਇਹੋ ਜਿਹੇ ਦੂਰ ਡੇਰਿਆਂ ਤੱਕ ਜਿਨ੍ਹਾਂ ਤੱਕ ਨਹੀਂ ਕੁਝ ਪਹੁੰਚਿਆ।
ਇੱਥੇ ਅੱਗੇ ਆਈ ਸੀ ਟਰਾਲੀ, ਹੁਣ ਵੀ ਆਈ ਸੀ, ਉਹ ਪਿੱਛੇ ਖੜੇ ਨਾ ਟਰੈਕਟਰ ਵਾਲੇ।
ਹਾਂਜੀ, ਹਾਂਜੀ।
ਉਹ ਸਾਰੇ ਪਿੱਛੇ ਦੇ ਕੇ ਆਏ ਵੀਰ ਸੇਵਾ।
ਠੀਕ ਆ ਜੀ। ਅੱਛਾ, ਇੱਧਰ ਸੇਵਾ ਪਹੁੰਚ ਗਈ ਆ?
ਹਾਂਜੀ, ਹਾਂਜੀ।
ਠੀਕ ਆ ਜੀ।
ਉਹਨਾਂ ਨੇ ਭਾਈ ਦੱਸਿਆ ਨਾ।
ਹਾਂਜੀ।
ਉਹ ਉੱਤੇ ਸਾਈਡ ਤੇ ਡੇਰੇ ਆ।
ਇਹ ਕਿੱਥੇ?
ਨਾਲ ਹੀ ਆ ਥੋੜ੍ਹਾ ਜਿਹਾ।
ਅਦਲੀ ਵਾਲਾ। ਤੇ ਉਹ ਸਾਈਡ ਤੇ ਡੇਰੇ ਆ। ਕਿੰਨੀ ਦੂਰ ਇੱਥੋਂ?
1 ਕਿਲੋਮੀਟਰ ਇੱਕ ਪਾਸੇ।
1 ਕਿਲੋਮੀਟਰ ਆ?
ਹਾਂਜੀ, ਹਾਂਜੀ।
ਭਾਜੀ, 1 ਕਿਲੋਮੀਟਰ ਦੇ ਪਿੰਡ ਆ ਤੇ ਇੱਧਰ ਡੇਰੇ ਆ ਤੇ ਕਹਿੰਦੇ ਉਹਨਾਂ ਤੱਕ ਥੋੜ੍ਹਾ ਬਹੁਤਾ ਸਮਾਨ ਪਹੁੰਚਾਓ।
ਉਹਨਾਂ ਨੂੰ ਬਹੁਤ
ਉਹ ਭਾਜੀ ਹੋਣੀ ਕਹਿੰਦੇ ਆ ਕਿਤੇ, ਸਾਨੂੰ ਇਹ ਪਤਾ ਵਾ। ਹਾਂਜੀ ਦੋਸਤੋ, ਜਿੱਥੋਂ ਤੱਕ ਵੀ ਸਾਡੀ ਵੀਡੀਓ ਜਾ ਰਹੀ ਆ, ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਸਾਰੇ ਵੀਰ ਹੀ ਵੱਧ ਤੋਂ ਵੱਧ ਜਿਹੜਾ ਵਾ ਸੇਵਾ ਦੇ ਵਿੱਚ ਸਹਿਯੋਗ ਪਾਓ, ਯੋਗਦਾਨ ਪਾਓ ਆਪਣਾ, ਕਿਉਂਕਿ ਸੇਵਾ ਘਰਾਂ ਤੱਕ ਪਹੁੰਚਣੀ ਜਿਹੜੀ ਬਹੁਤ ਜ਼ਰੂਰੀ ਆ। ਤੁਸੀਂ ਵੇਖ ਰਹੇ ਜੋ ਕਿ ਸਾਡੇ ਵੀਰ ਸਾਰੇ ਹੀ ਸਾਡੇ ਨਾਲ ਜਿਹੜਾ ਵਾ ਸੇਵਾ ਦੇ ਵਿੱਚ ਜੁਟੇ ਆ ਤੇ ਮੈਂ ਇਸ ਕਰਕੇ ਬੇਨਤੀ ਕਰਨਾ ਚਾਹੁੰਦਾ ਕਿ ਇਹ ਸਾਰੇ ਹੀ ਜਿਹੜਾ ਵਾ ਬਹੁਤ ਸਾਰਾ ਵੱਡਾ ਉਪਰਾਲਾ ਮਾਰੋ। ਦੋਸਤੋ, ਅਸੀਂ ਨਾ ਜੋ ਸਾਡੇ ਤੋਂ ਸਰਦਾ ਬਣਦਾ ਸੇਵਾ ਅਸੀਂ ਲੈ ਕੇ ਆਏ ਆਂ ਤੇ ਜਦੋਂ ਮੈਂ ਇੱਥੋਂ ਥੋੜ੍ਹਾ ਕੁ ਅੱਗੇ ਹੋਇਆ ਤੇ ਬਾਪੂ ਜੀ ਸਾਡੇ ਨਾ ਇਹ ਕੁਛ ਨਾ ਕੁਛ ਗੁਣਗੁਣਾਉਂਦੇ ਆਉਂਦੇ ਆ, ਕਿਉਂਕਿ ਪੰਜਾਬੀਆਂ ਤੇ ਕਿੱਡਾ ਵੱਡਾ ਸੰਕਟ ਆ ਜੇ, ਫੇਰ ਵੀ ਖੁਸ਼ ਰਹਿੰਦੇ ਤੇ ਫੇਰ ਵੀ ਹੱਸਦੇ ਰਹਿੰਦੇ ਆ। ਬਾਪੂ ਜੀ, ਇਹ ਕੀ ਨਾਮ ਆਪਣਾ?
ਨਿਰੰਕਾਰ ਸਿੰਘ।
ਨਿਰੰਕਾਰ ਸਿੰਘ ਜੀ, ਕੀ ਤੁਸੀਂ ਗੁਣਗੁਣਾਉਂਦੇ ਹੁੰਦੇ ਸੀ? ਜਰਾ ਥੋੜ੍ਹਾ ਕੁ ਸੁਣਾ ਦਿਓ ਗਾ ਕੇ।
ਮੈਂ ਤਾਂ ਇਹੀ ਜੋ ਅੱਜ ਗਾਣਾ ਚੱਲ ਰਿਹਾ ਕਿ ਮਾੜਿਆਂ ਤੋਂ ਮਾੜੇ ਦਿਨ ਦੇਖੇ ਨੇ ਪੰਜਾਬ ਨੇ।
ਵਾਹ।
ਕਿਉਂਕਿ ਅਸੀਂ ਇਸ ਤੋਂ ਪਹਿਲਾਂ ਤਿੰਨ ਵਾਰੀ ਸੰਤਾਪ ਹੰਢਾ ਚੁੱਕੇ ਆਂ।
ਜੀ, ਜੀ।
88 ਦਾ, ਹਾਂ, 93 ਦਾ, ਜੀ। 95 ਦਾ। ਜੀ। ਜੋ ਕਿ 88 ਦਾ ਮੈਂ ਬਿਆਨ ਨਹੀਂ ਕਰ ਸਕਦਾ।
ਜੀ, ਜੀ।
88 ਦਾ ਇਹੋ ਜਿਹਾ ਸੀ ਕਿ ਸਾਡੀਆਂ ਛੱਤਾਂ ਤੇ ਸੱਪ ਲਮਕਦੇ ਸੀ ਉਸ ਟਾਈਮ, ਬਾਲਿਆਂ ਵਾਲੀ ਛੱਤ ਹੁੰਦੀ ਸੀ।
ਹਾਂਜੀ।
ਛੱਤਾਂ ਤੇ ਬਸ ਸੱਪ ਬਹੁਤ ਵਧੀਆ ਕੀਤੀ, ਹੁਣ ਤੇ ਵੀ ਆ, ਮਹਾਰਾਜ ਨੇ ਕੋਠੀਆਂ ਸੋਹਣੀਆਂ ਦੇ ਦਿੱਤੀਆਂ ਨੇ।
ਚਲੋ, ਅੱਜ ਤੇ ਮਹਾਰਾਜ ਨੇ ਬਹੁਤ ਵੇਖੋ ਕਿਰਪਾ ਕੀਤੀ ਆ।
ਹਾਂਜੀ। ਮੈਂ ਉਸ ਟਾਈਮ, ਮੈਨੂੰ 1 ਸਾਲ ਹੋਇਆ ਸੀ ਭਰਤੀ ਹੋ ਕਰਕੇ।
ਹਾਂਜੀ, ਹਾਂਜੀ।
ਆਰਮੀ 'ਚੋਂ ਛੁੱਟੀ ਆਇਆ ਸੀ ਮੈਂ।
ਠੀਕ ਹੈ ਜੀ।
ਮੈਂ ਜਦ ਆਣ ਕੇ ਆਪਣੇ ਮਾਤਾ ਪਿਤਾ ਨੂੰ ਤੇ ਛੋਟੇ ਭਰਾ ਨੂੰ ਦੇਖਿਆ।
ਚਲੋ ਮਿਹਰਬਾਨੀ ਜੀ। ਬਾਪੂ ਜੀ, ਹੁਣ ਤੁਸੀਂ ਪਾਣੀ ਲਓਗੇ? ਕੀ ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਆ?
ਮਹਾਰਾਜ ਨੇ ਦਿੱਤਾ ਬੜਾ ਕੁਛ।
ਨਹੀਂ, ਨਹੀਂ, ਤੁਸੀਂ ਜਿਹੜੀ ਤੁਹਾਨੂੰ ਚੀਜ਼ ਚਾਹੀਦੀ, ਤੁਸੀਂ ਫੜੋ।
ਬਹੁਤ ਕੁਛ, ਬਹੁਤ।
ਨਹੀਂ, ਤੁਸੀਂ ਆਹ ਸਮਾਨ ਫੜੋ ਤੁਸੀਂ। ਵੀਰੇ, ਆਹ ਫੜ, ਪਾਣੀ ਫੜੋ ਤੁਸੀਂ।
ਬਹੁਤ ਧੰਨਵਾਦ ਜੀ ਤੁਹਾਡਾ, ਆਏ ਹੋ ਤੁਸੀਂ।
ਨਹੀਂ, ਨਹੀਂ, ਇਹ ਧੰਨਵਾਦ ਸਾਡਾ ਨਹੀਂ ਆ, ਧੰਨਵਾਦ ਉਸ ਅਕਾਲ ਪੁਰਖ ਦਾ ਕਿ ਜਿੰਨੇ ਸਾਨੂੰ ਤੁਹਾਡੇ ਤੱਕ ਪਹੁੰਚਣ ਦਾ ਜਿਹੜਾ ਵਾ ਬਲ ਬਖਸ਼ਿਆ ਵਾ।
ਤੁਸੀਂ ਵੀ ਅਕਾਲ ਪੁਰਖ ਦੇ ਬੰਦੇ, ਤੁਸੀਂ ਬੜਾ ਵੱਡਾ ਉਪਕਾਰ ਕਰ ਰਹੇ ਜੋ ਨੌਜਵਾਨ, ਮੈਨੂੰ ਬੜੀ ਖੁਸ਼ੀ ਹੁੰਦੀ ਆ ਕਿ ਜਦੋਂ ਇਹੋ ਜਿਹੇ ਨੌਜਵਾਨ ਬੜੇ ਮਤਲਬ ਅੱਗੇ ਵਧ ਕੇ ਇਹੋ ਜਿਹੀ ਸੇਵਾ ਕਰਦੇ ਨੇ ਤੇ ਮਹਾਰਾਜ ਤੁਹਾਨੂੰ ਤਰੱਕੀਆਂ ਬਖਸ਼ੇ, ਜ਼ਿੰਦਗੀ ਵਿੱਚ ਤੰਦਰੁਸਤੀਆਂ, ਹਾਂਜੀ, ਦੇਹ ਅਰੋਗਤਾ ਦੇ ਦਾਨ ਬਖਸ਼ੇ ਕੇ ਪਰਿਵਾਰ ਨੂੰ ਚੜ੍ਹਦੀ ਕਲਾ ਨਾਮ ਦਾਨ ਦੀ ਦਾਤ ਬਖਸ਼ਿਸ਼ ਕਰੇ ਜੀ।
ਬੀਬੀ ਜੀ, ਅੱਜ ਤੁਹਾਡੇ ਪੋਤੇ ਆਏ ਆ, ਵੇਖੋ ਸੇਵਾ ਕਰਨ ਡਏ ਆ ਸਾਰੇ ਜਣੇ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ? ਬਹੁਤ ਵਧੀਆ ਲੱਗ ਰਿਹਾ ਨਾ? ਕੋਈ ਪੁੱਤਾਂ ਦੀ ਕਮੀ ਮਹਿਸੂਸ ਤੇ ਨਹੀਂ ਹੋਣ ਦਿੱਤੀ? ਅੱਛਾ, ਇਹ ਜਿਹੜਾ ਤੁਹਾਡੇ ਤੱਕ ਲੰਗਰ ਪਹੁੰਚਿਆ ਨਾ, ਇਹ ਸਾਡੇ ਬਾਬੇ ਨਾਨਕ ਦਾ ਦਿੱਤਾ ਜੇ। ਇਹ ਉਹ 20 ਰੁਪਈਆਂ ਵਾਲਾ ਲੰਗਰ ਵਾ ਜਿਹੜਾ ਅੱਜ ਤੱਕ ਇੱਥੇ ਪਹੁੰਚ ਰਿਹਾ ਤੇ ਚੱਲ ਰਿਹਾ ਵਾ। ਹਾਂਜੀ।
ਬਾਕੀ ਦੇਖੋ, ਮੈਂ ਜਿੰਨੀ ਤੁਹਾਡੀ ਸਰਾਹਨਾ ਕੀਤੀ ਥੋੜ੍ਹੀ ਹੈ, ਪਰ ਮੈਨੂੰ ਇੱਕ ਗਿਲਾ ਹੈ ਕਿ ਇਹਦੇ ਵਿੱਚ ਅੱਜ ਤੱਕ ਇੰਨੇ ਦਿਨ ਹੋ ਗਏ ਨੇ, ਸਰਕਾਰ ਦਾ ਇੱਕ ਵੀ ਨੁਮਾਇੰਦੇ ਨੇ ਆਣ ਕੇ ਇੱਥੇ ਸਾਡਾ ਬਾਤ ਨਹੀਂ ਪੁੱਛੀ।
ਜੀ, ਜੀ। ਚਲੋ।
ਜੋ ਲੋਕ ਸੇਵੀ ਤੇ ਤੁਹਾਡੇ ਵਰਗੇ ਜੋ ਨੌਜਵਾਨ ਜੋ ਇਹਦੇ ਵਿੱਚ ਸਹਿਯੋਗ ਕਰ ਰਹੇ ਹਨ, ਮੈਂ ਉਹਨਾਂ ਦਾ ਦੇਣ ਨਹੀਂ ਦੇ ਸਕਦਾ।
ਜੀ, ਜੀ। ਜੀ, ਜੀ। ਨਹੀਂ, ਨਹੀਂ ਬਾਪੂ ਜੀ,
ਇਹ ਬਹੁਤ ਤੁਹਾਡੀ ਵੱਡੀ ਕੁਰਬਾਨੀ ਹੈ।
ਇੰਨੇ ਪਾਤਰ ਨਹੀਂ, ਇੰਨੇ ਮਤਲਬ ਕਿ ਸੋਭਾ ਦੇ ਨਹੀਂ ਆ, ਕਿਉਂਕਿ ਆਹ ਸਾਡਾ ਤੇ ਫਰਜ਼ ਆ, ਅਸੀਂ ਆਪਣਾ ਫਰਜ਼ ਨਿਭਾਉਂਦੇ ਫਿਰਦੇ ਆ ਜੀ।
ਫਰਜ਼ ਵੀ ਕਿਸੇ ਕਿਸੇ ਨੂੰ ਨਿਭਾਉਣਾ ਹੁੰਦਾ, ਹਰ ਕੋਈ ਨੂੰ ਨਿਭਾਉਣਾ ਨਹੀਂ ਆਉਂਦਾ।
ਹਾਂ, ਹਾਂ। ਤੁਸੀਂ, ਮੈਂ ਅੱਗੇ ਬੇਨਤੀ ਕਰ ਰਿਹਾ ਸੀ ਕਿ ਬੜੇ ਲੋਕ ਜਿਹੜੇ ਵਾ ਸ਼ਹਿਰਾਂ ਦੇ ਵਿੱਚ ਬੈਠੇ ਆ ਤੇ ਉਹ ਆਪਣਾ ਕਿਤੇ ਕਈ ਦਾਨੀ ਸੱਜਣ ਜਿਹੜੇ ਬਹੁਤ ਜ਼ਿਆਦਾ ਸੇਵਾ ਵੀ ਕਰ ਰਹੇ ਆ।
ਬਹੁਤ ਜ਼ਿਆਦਾ ਸੇਵਾ ਕਰ ਰਹੇ ਆ।
ਹਾਂਜੀ ਜੀ।
ਬਹੁਤ ਸੇਵਾ ਕਰ ਰਹੇ, ਤੁਹਾਡੀ ਸੇਵਾ ਨੂੰ ਨਮਸਕਾਰ ਹੈ ਸਾਡੀ ਬਹੁਤ ਬਹੁਤ। ਤੁਹਾਡਾ ਧੰਨਵਾਦ, ਜੀ ਆਇਆਂ ਨੂੰ, ਇੱਥੇ ਆਇਆਂ ਨੂੰ।
ਮਿਹਰਬਾਨੀ।
ਮੇਰੇ ਲਈ ਕੋਈ ਸੇਵਾ ਦੱਸੋ, ਚਾਹ ਪਾਣੀ, ਕੋਈ ਲੰਗਰ ਪਾਣੀ।
ਕਿਆ ਬਾਤ ਹੈ ਜੀ। ਹਾਂਜੀ ਦੋਸਤੋ, ਇੰਨੇ ਸੰਕਟ ਦੇ ਵਿੱਚ ਵੀ ਆ, ਤੁਸੀਂ ਵੇਖੋ ਕਿ ਮਾਲ ਡੰਗਰ ਜਿਹੜਾ ਵਾ ਬਿਲਕੁਲ ਹੀ ਜਿੱਥੇ ਬੰਨ੍ਹਦੇ ਆ ਹਵੇਲੀ ਦੇ ਵਿੱਚ ਪਾਣੀ ਪਾਣੀ ਆ, ਪਰ ਸਾਨੂੰ ਤਾਂ ਵੀ ਚਾਹ ਪਾਣੀ ਦੀ ਸੇਵਾ ਪੁੱਛ ਰਹੇ। ਤੇ ਇੱਧਰ ਵੇਖੋ ਮੇਰੇ ਵੀਰ ਸੇਵਾ ਕਰ ਰਹੇ ਆ, ਡੰਡਿਆਂ 'ਚ ਫੜੇ ਕੇ ਕਿੰਨੇ ਕਿੰਨੇ ਪਾਣੀ ਦੇ ਵਿੱਚੋਂ ਦੀ ਲੰਘ ਕੇ ਸੇਵਾ ਕਰ ਰਹੇ ਆ। ਬੀਬੀ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਜੀ? ਠੀਕ ਠਾਕ ਹੋ? ਇਹ ਗੁਰੂ ਮਹਾਰਾਜ ਦਾ ਲੰਗਰ ਆ ਜੀ, ਇਹਨੂੰ ਬੜੇ ਸ਼ਰਧਾ ਭਾਵਨਾ ਨਾਲ ਸਵੀਕਾਰ ਕਰਕੇ ਰੱਖਣਾ। ਇਹ ਕੋਈ ਉਹ ਲੰਗਰ ਨਹੀਂ ਕਿ ਵਾਹ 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 ਬਣਾਉਣ ਦਾ, ਇਹ ਗੁਰੂ ਮਹਾਰਾਜ ਦਾ ਲੰਗਰ ਹੈ ਜਿਹੜਾ ਅਸੀਂ ਤੁਹਾਡੇ ਤੱਕ ਲੈ ਕੇ ਆਏ ਹਾਂ ਜੀ। ਹਾਂਜੀ।
ਚਾਹ ਪਾਣੀ ਬਣਾਈਏ।
ਹਾਂਜੀ।
ਚਾਹ ਪਾਣੀ ਮੈਂ ਬਣਾਈਏ।
ਬਸ ਤੁਹਾਡੀ ਚਾਹ ਆ ਗਈ ਆ ਜੀ, ਬਸ ਤੁਹਾਡੇ ਤੱਕ ਪਹੁੰਚ ਆਏ ਆ ਤੇ ਸਾਨੂੰ ਸਾਰਾ ਕੁਝ ਆ ਗਿਆ ਜੀ। ਤੇ ਵੈਸੇ ਬਾਪੂ ਜੀ, ਤੁਹਾਡੇ ਨਾਲ ਮੈਨੂੰ ਗੱਲ ਕਰਕੇ ਨਾ ਬਹੁਤ ਵਧੀਆ ਲੱਗਿਆ ਜੀ।
ਧੰਨਵਾਦ।
ਕਿਉਂਕਿ ਤੁਹਾਡੇ ਵਰਗੀਆਂ ਰੂਹਾਂ ਜਿਹੜੀਆਂ ਨਾ ਬੜੀ ਮੁਸ਼ਕਲ ਨਾਲ ਮਿਲਦੀਆਂ।
ਧੰਨਵਾਦ ਜੀ, ਧੰਨਵਾਦ।
ਕਿੱਡਾ ਚਾਅ ਕੀਤਾ ਸਾਡੇ ਆਇਆਂ ਦਾ, ਹੱਸ ਕੇ ਸਾਨੂੰ ਮਿਲੇ।
ਮੈਂ ਆਰਮੀ 'ਚ 24 ਸਾਲ ਨੌਕਰੀ ਕਰਨ ਤੋਂ ਬਾਅਦ, ਹਾਂਜੀ, ਮੈਂ ਉਸ ਤੋਂ ਬਾਅਦ ਕੋਈ ਤਕਰੀਬਨ 8-9 ਸਾਲ ਬੈਂਕ ਦੀ ਨੌਕਰੀ ਕੀਤੀ ਹੈ।
ਜੀ, ਜੀ।
ਰਿਟਾਇਰ ਹੋ ਕੇ ਹੁਣ ਮੈਂ ਗੁਰੂ ਘਰ ਦੇ ਵਿੱਚ ਬਾਬਾ ਜੀ ਦੀ ਸੇਵਾ ਕਰਨ ਆ।
ਚਲੋ ਜੀ, ਜਿਉਂਦੇ ਵਸਦੇ ਰਹੋ ਜੀ ਬਾਪੂ ਜੀ। ਧੰਨਵਾਦ। ਹੁਣ ਛੁੱਟੀਆਂ ਦਿਓ, ਆਪਾਂ ਨਾ ਅੱਗੇ ਵੀ ਜਾਣਾ ਜੀ। ਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਖੜ੍ਹੇ ਆਂ ਐਸ ਟਾਈਮ ਗੁਰਦੁਆਰਾ ਸਾਹਿਬ ਅਨਾਇਤਪੁਰ ਦੇ ਵਿੱਚ। ਤੁਸੀਂ ਇੱਧਰ ਵੇਖੋਗੇ ਬਹੁਤ ਹੀ ਜ਼ਿਆਦਾ ਜਿਹੜਾ ਡੇਰਿਆਂ ਤੇ ਪਾਣੀ ਆ ਤੇ ਇੱਥੋਂ ਤੱਕ ਜਿਹੜੀ ਸੇਵਾ ਪਹੁੰਚਣੀ ਬੜੀ ਜ਼ਰੂਰੀ ਆ। ਔਰ ਤੁਸੀਂ ਇੱਧਰ ਵੇਖੋ ਕਿ ਸਮਾਨ ਟਰਾਲੀਆਂ ਦੇ ਵਿੱਚ ਅਸੀਂ ਲੱਦ ਕੇ ਲੈ ਕੇ ਆਏ ਆਂ ਤੇ ਬਾਬਾ ਜੀ ਨੂੰ ਇੱਥੇ ਜਿਹੜਾ ਵਾ ਕੁਝ ਅਸੀਂ ਸਮਾਨ ਜਿਹੜਾ ਸੇਵਾ ਦੇ ਕੇ ਜਾ ਰਹੇ ਆਂ। ਤੇ ਗੁਰਦੁਆਰਾ ਸਾਹਿਬ ਤੋਂ ਬਾਬਾ ਜੀ ਤੋਂ ਅੱਗੇ ਵੀ ਲੋਕਾਂ ਨੇ ਕਾਫੀ ਦੁੱਧ ਖੜਿਆ। ਬਾਬਾ ਜੀ, ਇਹ ਇੱਧਰ ਦਾ ਹੁਣ ਦੱਸੋਗੇ ਕਿੰਨੇ ਕੁ ਡੇਰਿਆਂ ਤੋਂ ਲੋਕੀ ਆ ਰਹੇ ਆ ਸਮਾਨ ਲੈਣ?
ਇੱਥੇ ਬਹੁਤ ਡੇਰਿਆਂ ਦਾ, ਕਿਉਂਕਿ ਉੱਥੇ ਜਾਇਆ ਨਹੀਂ ਜਾ ਰਿਹਾ ਸਮਾਨ।
ਅੱਛਾ ਜੀ।
ਤੇ ਉੱਥੇ ਬਹੁਤ ਬਹੁਤ ਜ਼ਰੂਰੀ ਜਾਣਾ ਚਾਹੀਦਾ ਸਮਾਨ ਉੱਥੇ।
ਹਾਂਜੀ, ਹਾਂਜੀ।
ਤੇ ਪਾਣੀ ਬਹੁਤ ਜ਼ਿਆਦਾ, ਲੱਕ ਲੱਕ, ਜੇ ਕੋਈ 4-4, 5-5 ਫੁੱਟ ਪਾਣੀ ਹੋਇਆ।
ਪਾਣੀ ਆ। ਤੇ ਬਾਬਾ ਜੀ, ਆਪਾਂ ਇੰਜ ਕਰਦੇ ਆਂ ਕਿ ਆਪਾਂ ਥੋੜ੍ਹਾ ਸਮਾਨ ਲਾਹੁਣ ਲੱਗੇ ਟਰਾਲੀ ਚੋਂ, ਤੇ ਤੁਸੀਂ ਇੰਜ ਕਰਿਓ ਕਿ ਤੁਹਾਡੇ ਤੇ ਲਾਗੇ ਪਾਸੇ ਆ ਨਾ ਜਾਣ ਪਛਾਣ, ਤੇ ਤੁਸੀਂ ਫੋਨ ਕਰਕੇ ਜਾਂ ਗੁਰਦੁਆਰਾ ਸਾਹਿਬ ਅਨਾਉਂਸਮੈਂਟ ਕਰਕੇ ਤੇ ਇਹਨਾਂ ਡੇਰਿਆਂ ਤੱਕ ਸਾਰਿਆਂ ਤੱਕ ਰਾਸ਼ਨ ਪਹੁੰਚਾ ਦਿਓ ਜੀ।
ਹਾਂਜੀ, ਠੀਕ।
ਮਿਹਰਬਾਨੀ ਬਾਬਾ ਜੀ, ਤੁਹਾਡਾ ਬਹੁਤ ਜ਼ਿਆਦਾ ਧੰਨਵਾਦ। ਔਰ ਸਾਡੇ ਜਿਹੜੇ ਦਾਨੀ ਸੱਜਣ ਨੇ, ਤੁਸੀਂ ਵੇਖੋ ਟਰਾਲੀ ਦੇ ਵਿੱਚ ਕਿ ਬੜੀ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਵਾ ਸੇਵਾ ਕਰ ਰਹੇ ਆ। ਤੇ ਥੋੜ੍ਹਾ ਤੁਸੀਂ ਇੱਧਰ ਨੂੰ ਕੈਮਰਾ ਮਾਰ ਕੇ ਵਿਖਾ ਦਿਓ, ਥੋੜ੍ਹਾ ਥੱਲੇ ਆ ਜਾਓ। ਇੱਧਰ ਨੂੰ ਕੈਮਰਾ ਮਾਰ ਕੇ ਵਿਖਾਓ ਕਿ ਜਿੱਥੋਂ ਤੱਕ ਤੁਸੀਂ ਵੇਖ ਰਹੇ ਜੋ, ਲੋਕੀ ਜਿਹੜਾ ਵਾ ਮੁਸੀਬਤਾਂ ਦੇ ਵਿੱਚ ਫਸੇ ਪਏ ਆ ਤੇ ਇੱਧਰ ਜਿਹੜਾ ਵਾ ਸਾਰੇ ਬੰਨੇ ਪਾਣੀ ਪਾਣੀ ਹੋਇਆ ਵਾ। ਹਾਂਜੀ ਦੋਸਤੋ, ਤੁਸੀਂ ਉਹ ਸਾਹਮਣੇ ਵੇਖੋਗੇ, ਜਿੱਥੋਂ ਤੱਕ ਵੀ ਨਿਗਾਹ ਜਾ ਰਹੀ ਆ, ਬਸ ਪਾਣੀ ਪਾਣੀ ਹੀ, ਜਲ ਥਲ ਪਾਣੀ ਪਾਣੀ ਹੋਇਆ। ਉਹ ਸਭ ਡੇਰਿਆਂ ਤੇ ਜਿਹੜਾ ਵਾ ਇਹ ਚੀਜ਼ਾਂ ਪਹੁੰਚਣੀਆਂ ਬੜੀਆਂ ਜ਼ਰੂਰੀ ਆ, ਖਾਣ ਪੀਣ ਵਾਲੀਆਂ, ਪਾਣੀ, ਕੁਝ ਖਾਣ ਪੀਣ ਵਾਲੀਆਂ। ਤੇ ਇੱਧਰ ਗੁਰਦੁਆਰਾ ਸਾਹਿਬ ਸਾਡੇ ਵੀਰ ਜਿਹੜੇ ਆ ਵਾ ਉਹ ਸੇਵਾ ਦੇ ਕੇ ਜਾ ਰਹੇ ਆ। ਤੇ ਇਹ ਗੁਰਦੁਆਰਾ ਹੈਗਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਗੁਰਦੁਆਰਾ ਮੀਰੀ ਪੀਰੀ ਛੇਵੀਂ ਪਾਤਸ਼ਾਹੀ। ਤੇ ਮੈਂ ਬੇਨਤੀ ਕਰਦਾ ਕਿ ਤੁਸੀਂ ਵੀ ਸੰਗਤਾਂ ਜਿਹੜੀਆਂ ਇੱਥੇ ਥੋੜ੍ਹੀ ਸੇਵਾ ਪਹੁੰਚਾਓ, ਕਿਉਂਕਿ ਇਹਨਾਂ ਸਾਰੇ ਹੀ ਡੇਰਿਆਂ ਤੱਕ ਜਿਹੜਾ ਵਾ ਇੱਥੋਂ ਜਿਹੜਾ ਵਾ ਲੰਗਰ ਦੀ, ਖਾਣ ਪੀਣ ਦੀ ਸੇਵਾ ਜਿਹੜੀ ਪਹੁੰਚ ਸਕੇ। ਇਹ ਦੱਸਣਾ ਕਿ ਕਿੱਥੋਂ ਕਿੱਥੋਂ ਤੱਕ ਕੀ ਕੁਛ ਨਹੀਂ ਗਿਆ, ਤੁਸੀਂ ਮਾੜਾ ਜਿਹਾ ਦੱਸੋ।
ਮਤਲਬ ਇਹ ਤੇ ਕਿਤੇ ਵੀ ਨਹੀਂ, ਕਿਤੇ ਤੁਹਾਡੇ ਜਿਹੜੇ ਆਏ ਬੰਦੇ ਆਏ ਆ, ਬਾਕੀ ਹੋਰ ਤੇ ਕੋਈ ਵੀ ਨਹੀਂ ਆਇਆ ਇੱਧਰ ਦੀ।
ਅੱਛਾ ਜੀ, ਇਹ ਸਾਡੀ ਸਾਰੀ ਟੀਮ ਆਈ ਹੈ ਨਾ?
ਇਹ ਤੁਹਾਡੀ ਟੀਮ ਆਈ।
ਤੇ ਹੁਣ ਮੈਨੂੰ ਦੱਸੋ ਕਿ ਕਿਹੜੇ ਡੇਰੇ ਤੱਕ ਉਹ, ਪਾਣੀ ਕਿੰਨਾ ਕਿੰਨਾ ਇੱਧਰ?
ਪਾਣੀ ਲੱਕ ਲੱਕ ਪਾਣੀ ਹੈਗਾ ਇਹਨਾਂ ਨਾਲ, ਮਤਲਬ ਲੱਕ ਲੱਕ ਤੱਕ।
ਅੱਛਾ, ਲੱਕ ਲੱਕ ਪਾਣੀ ਆ। ਆਪਣਾ ਘਰ ਕਿੱਥੇ ਆ?
ਸਾਡਾ ਆਹ ਪਿੱਛੇ ਰਹਿ ਗਿਆ ਜੀ।
ਅੱਛਾ, ਤੁਹਾਡਾ ਉਹ ਘਰ, ਤੁਹਾਡੇ ਤੱਕ ਕੁਛ ਪਹੁੰਚਿਆ ਵਾ?
ਨਹੀਂ, ਸਾਨੂੰ ਤੇ ਮਹਾਰਾਜ ਦੀ ਵੈਸੇ ਕਿਰਪਾ ਬਾਬਾ ਬੁੱਢੇ ਸਾਹਿਬ ਦੀ।
ਨਹੀਂ ਨਹੀਂ, ਚਲੋ ਇਹ ਵੀ ਗੁਰੂ ਮਹਾਰਾਜ ਦਾ ਲੰਗਰ ਆ ਜੀ।
ਸਾਨੂੰ ਪਾਣੀ ਦੀ ਤੰਗੀ ਆਈ ਆ ਜਦੀ, ਹੋਰ ਹੁਣ ਕੋਈ ਤੰਗੀ ਨਹੀਂ ਆਈ। ਉਹ ਵੀ ਅਸੀਂ ਮੁੰਡਿਆ ਉਹ ਜਨਰੇਟਰ ਲੈ ਆਂਦਾ, ਹੁਣ ਲਾ ਕੇ ਤੇ ਪਾਣੀ ਪੂਣੀ ਭਰਿਆ ਆਪਣਾ।
ਅੱਛਾ ਜੀ।
ਹਾਂਜੀ, ਹਾਂਜੀ।
ਠੀਕ ਆ।
ਪਾਣੀ ਦੀ
ਤੇ ਉਹ ਡੇਰਿਆਂ ਤੇ ਗਿਆ ਕੁਛ?
ਨਹੀਂ, ਉਹ ਤੇ ਜਾਣ ਅਜੇ ਤੇ ਕੋਈ ਵੀ ਨਹੀਂ ਆਇਆ, ਤੁਹਾਡੇ ਬੰਦੇ ਆਏ ਸੀ ਸਵੇਰੇ ਜਾਂ ਤੁਹਾਡੇ ਤੋਂ ਪਹਿਲਾਂ ਇੱਕ ਲੰਘ ਕੇ ਗਏ।
ਨਹੀਂ, ਤੁਸੀਂ ਉੱਥੋਂ ਤੱਕ ਕੁਛ ਪਹੁੰਚਾ ਸਕੋ ਜਾਂ ਕਿੱਦਾਂ ਕਿਸੇ ਤਰੀਕੇ ਨਾਲ ਕੋਈ ਟੂਬ ਟਾਪ ਬੰਨ੍ਹ ਕੇ, ਆਪਾਂ ਤੁਹਾਨੂੰ ਇੱਥੋਂ ਸੇਵਾ ਦਿੰਦੇ ਆ ਨਾ, ਤੇ ਤੁਸੀਂ ਉੱਥੋਂ ਤੱਕ ਪਹੁੰਚਾ ਦਿਓ ਕੁਛ। ਆ ਪਾਣੀ ਉੱਥੋਂ ਉਹਨਾਂ ਤੱਕ।
ਭੈਣ ਜੀ, ਆਹ ਪਾਣੀ ਨਹੀਂ ਸੁੱਟਿਆ ਜਾਣਾ ਤੇ ਪਾਣੀ ਮੈਂ ਥੱਲੇ ਰੱਖ ਦੇਣਾ ਤੇ ਲੈ ਜਿਓ ਕੋਈ। ਉਹ ਮੁੰਡੇ ਨੂੰ ਭੇਜੋ, ਮੁੰਡੇ ਨੂੰ। ਉਹ ਲੈ, ਲੋ ਜਾ, ਆ ਫੜਾਈ। ਆ ਫੜੋ। ਵੇਖੀਂ, ਵੇਖੀਂ, ਵੱਜ ਨਾ ਜਾਵੇ। ਲਓ ਜੀ। ਧਿਆਨ ਨਾਲ, ਧਿਆਨ ਨਾਲ। ਨੰਬਰ اوہناں نوں بھا جی۔
ہیگا نمبر تے ہیگا، جگے نوں کرو فون۔ اوہ ڈیرے تے پانی اینا نا گیا اوہدے۔
اوہ میری گل سنو، اوہ جیہڑے سامنے ڈیرے اوہناں نوں فون کرو، فون تے پتا لگنا۔ بابا جی، میری گل سنو، اوہناں نوں چاہیدا کجھ، پر اودھر پانی بہت۔ ہاں جی دوستو، پانی دا اینا زیادہ تیز وہاء وا، پتا نہیں ایدھروں کدھروں اینا تیز پانی آ رہیا وا کہ ایہہ جیہڑا وا تسیں ویکھو گے پیراں تے کھلوتا نہیں جان ڈیا۔ پانی جیہڑا وا ایدھر نوں کھچ کھچ کے لے کے جا رہیا وا۔ تے ایدھر نوں تسیں ویکھو کہ ساڈے ویر جیہڑے آ سیوا لے کے کتھوں تک جا رہے آ۔ باقی تسیں دیکھ رہے ہو کہ گگوماہل ول دے جیہڑے جنے وی لاگے پاسے پنڈ آ، بڑی زور دے نال ایتھوں تک جیہڑی سیوا پہنچائی آ۔ ہاں جی دوستو، سیوا کردیاں کردیاں ہن ہو گیا وا ہنیرا۔ تسیں ویکھ لو کہ سارے بنے پانی پانی آ تے میرا ویر پانی دے وچوں دی جیہڑا لنگھ کے تے ساڈے ول نوں آ رہیا وا۔ ویرے، کی کی چاہیدا اے؟ ہاں، پانی لو ایہنوں۔
پانی اک پیٹی ہور چاہیدی آ۔
نہیں، اک پیٹی ہور لو، اک ہور لو۔ آہ بسکٹ وی پھڑا دیو۔
آہ لو۔
ایہہ سنگت ساری لوہارکا روڈ توں آئی آ۔
آہ بسکٹ وی دے دیو۔ آہ بسکٹ وی دے دیو بھائی، آہ وی۔
پھلکا پرشادا چاہیدا، پھلکا پرشادا؟
اوہ دے تا، بچیاں نوں دے تا۔ سیوا کردیاں کردیاں جیہڑیاں سنگتاں نوں بہت زیادہ ہنیرا ہو گیا وا تے اسیں گگوماہل دے وچوں دی ہن واپس نکل کے اجنالہ سائیڈ توں سارے پنڈاں دی سیوا کردے آئے آں۔ ہن گگوماہل دے رستے تھانی نکل کے تے چمیاری تھانی جیہڑا وا اسیں گھراں نوں واپس جا رہے آں۔ سو ارداس کردا واں کہ تسیں سارے ہی ٹھیک ٹھاک ہووو گے اور جتھوں تک ساڈی ویڈیو جا رہی، ویڈیو نوں زیادہ توں زیادہ شیئر کر دیو۔ سو Sarhadi lok virsa چینل ویکھن والیاں نوں بہت سارا پیار تے بہت سارا ستکار تے مہربانی۔ تے ویڈیو نوں زیادہ توں زیادہ شیئر کر دیو۔ جیہڑے ساڈے چینل تے نویں نیں، اوہ ساڈے چینل نوں جیہڑا سبسکرائب کر دیو تے بیل آئیکن دا جیہڑا بٹن دبا دیو۔ تھوڑا جیہا ایدھر کیمرہ مار کے وکھا دیو تے ساری سنگت جیہڑی آ بڑے ہنیرے توں سیوا کر کے جا رہی آ۔ سو واਹਿਗੁਰੂ ਜੀ ਕਾ
ਖਾਲਸਾ، ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।